ਨਾਮ ਰਿਤੂ ਗਲੀ ਨੰਬਰ 9 ਪ੍ਰੇਮਨਗਰ ਬੜੀ ਸਾਬ ਰੋਡ ਮੇਰੇ ਹਸਬੰਦ ਰੇਲਵੇ ਸਟੇਸ਼ਨ ਤੋਂ ਕੰਮ ਕਰਕੇ ਆ ਰਹੇ ਸੀ ਤੇ ਕਮਲ ਨਾਮ ਦਾ ਮੁੰਡਾ 56958 ਬੰਦੇ ਇਹਨਾਂ ਨੂੰ ਪਏ ਆ ਲੋਟਕੋ ਵਾਸਤੇ ਇਹਨਾਂ ਨੇ ਉਹ ਬੰਦਾ ਪਛਾਣ ਲਿਆ ਵਾ ਤੇ ਮੈਂ ਇਹਨਾਂ ਦੇ ਘਰ ਬੋਲਣ ਗਈ ਆ ਕਿ ਤੁਹਾਡੇ ਬੱਚੇ ਨੇ ਆ ਕੰਮ ਕੀਤਾ ਤੇ ਉਹ ਸਾਰੇ ਜਾਣੇ ਮੈਨੂੰ ਪੈਗੇ ਆ ਉਹਨਾਂ ਨੇ ਮੰਨਾ ਗਾਲੀ ਗਲੋਚ ਕੀਤੀ ਹੈ ਤੇ ਉਹ ਕਹਿੰਦੇ ਕਿ ਸਾਡੇ ਮੁੰਡੇ ਦਾ ਨਾਂ ਲਾਇਆ ਹੈ ਤੂੰ ਤੇ ਹੁਣ ਉਹ ਮੁੰਡਾ ਬੋਲਦਾ ਹੈ ਕਿ ਅਸੀਂ ਇਹਨੂੰ ਜਾਨੋਂ ਮਾਰਨਾ ਹੈ ਅਸੀਂ ਨਹੀਂ ਛੱਡਣਾ ਭਾਜੀ ਕੋਈ ਪੁਰਾਣੀ ਦੁਸ਼ਮਣੀ ਹੈ ਤੁਹਾਡੀ ਕੀ ਕਰਨੀ ਨਹੀਂ ਭਾਜੀ ਬਸ ਜਦੋਂ ਇਹਨਾਂ ਨੂੰ ਪਏ ਆ ਨਾ ਚੌਂਕ ਦੇ ਵਿੱਚੋਂ ਉਦੋਂ ਇਹਨਾਂ ਨੇ ਕਮਲ ਨੂੰ ਪਛਾਨਿਆ ਵਾ ਕਮਲ ਮੁੰਡੇ ਨੂੰ ਉਹਦੇ ਨਾਲ ਬੰਦੇ ਸੀ ਆ ਦੇਖੋ ਮੇਰਾ ਘਰ ਆਣ ਕੇ ਹਮਲਾ ਕੀਤਾ ਇੱਟ ਮਾਰ ਕੇ ਸਿਰ ਪਾੜਿਆ ਮੇਰੀ ਗੁੜੀਆਂ ਨੂੰ ਪਏ ਆ ਮੇਰੇ ਗਲੀ ਮੱਲੇ ਵਾਲੇ ਨੇ ਮੇਰਾ ਸਾਥ ਦਿੱਤਾ ਹੈ ਤੇ ਉਹਨਾਂ ਦੇ ਵੀ ਆਣ ਕੇ ਦਾਤਰ ਬੂਹਿਆਂ ਤੇ ਮਾਰੇ ਆ ਤੇ ਉਹਨਾਂ ਦੇ ਦਰਵਾਜ਼ੇ ਤੋੜ ਦਿੱਤੇ ਆ ਇੱਟਾਂ ਚਲਾਈਆਂ ਸਾਡੇ ਉਥੇ ਮੇਰੀ ਬੇਟੀ ਦੇ ਵੀ ਸੱਟ ਲੱਗੀ ਆ ਮੇਰੇ ਗਲੀ ਗਵੰਡ ਦੇ ਵੀ ਸੱਟ ਲੱਗੀ ਆ ਮੈਂ ਸਰਕਾਰ ਕੋਲੋਂ ਇਹੀ ਮੰਗ ਕਰਦੀ ਆ ਕਿ ਅਗਰ ਮੇਰੇ ਨਾਲ ਇਹਦੀ ਕੋਈ ਦੁਸ਼ਮਣੀ ਸੀ ਤੇ ਮੇਰੇ ਗਲੀ ਗਵੰਡ ਨੇ ਮੇਰਾ ਸਾਥ ਦਿੱਤਾ ਹੈ ਤੇ ਜੇਕਰ ਮੇਰੇ ਗਲੀ ਗਵੰਡ ਨੂੰ ਕੁਝ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਏਗਾ ਤਾਂ ਨਾ ਆਏਗਾ ਜੀ ਆ ਜੀ ਐਕਿਆਮਲਾ ਕਰਕੇ ਗਿਆ ਕੇ ਪ੍ਰੇਮਨਗਰ ਰਿੰਨੇ ਪਗੋੜੀ ਸਾਹਬ ਰੋਡ ਤੱਕ ਤੱਕ ਕਾਰਨ ਕੋਈ ਨਹੀਂ ਗਵਾਂਡਿਆਂ ਨਾਲ ਲੜਾਈ ਹੋਈ ਪੰਜ ਚਾਰ ਦਿਨ ਪਹਿਲਾਂ ਤੇ ਉਹਨਾਂ ਨਾਲ ਬੱਚਿਆਂ ਨੇ ਛਡਾਇਆ ਵਾ ਕੀਤਾ ਵਾ ਕਿ ਅੱਜ ਬੱਚੇ ਵੀ ਨਹੀਂ ਤਾਰੀ ਮੇਰਾ ਆਦਮੀ ਨਹੀਂ ਕਰਿਆ ਗਈ ਟੋਕੇ ਮਾਰ ਕੇ ਚਰੇ ਐਟ ਰੋਡਾ ਫਾਰ ਕੇ ਗਏ ਜੋ ਕੋਣ ਮੁੰਡੇ ਹੈਗੇ ਮੁੰਡੇ ਮੈਂ ਨਹੀਂ ਜਾਣਦੀ ਕੋਣ ਹੈਗੇ ਕੋਣ ਇੱਕ ਦਾ ਨਾਂ ਜਾਣਦੀ ਕਮਲ ਮੋਕੇ ਤੇ ਪੁਲਿਸ ਆਈ ਮੋਕੇ ਤੇ ਬਾਅਦ ਚ ਆਈ ਪੁਲਿਸ ਵੀ ਜਦੋਂ ਮਾਰ ਪਟਕ ਕੇ ਚਲ ਗਏ ਸੀ ਕੀ ਮੰਗ ਕਰਦੇ ਸੀ ਮਾਂ ਨੇ ਜਿੱਤਰਾ ਇੱਥੇ ਕਰਕੇ ਗਏ ਨਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵੇ ਮੈਂ ਕੱਲੀ ਅੱਗੇ ਜਾਂ ਕੁਝ ਹੋ ਜਾਣਾ ਮੇਰੀ ਤੀਨੂ ਤੇ ਮੈਨੂੰ ਫੇਰ ਕਿਹਦੇ ਕਿਹਦੇ ਸੱਟ ਲੱਗੀ ਜੀ ਸੱਟ ਮੇਰੀ ਕੁੜੀ ਤੇ ਲੱਗੀ ਆ ਹੋਰ ਇੱਕ ਸਾਇਲ ਦੇ ਇੱਕ ਲੀਪੂ ਦੇ ਚਾਰ ਜਣੇ ਕਿੱਥੇ ਕਿੱਥੇ ਸੱਟ ਲੱਗਦੀਆਂ ਇੱਕ ਦੇ ਪੈਰ ਤੇ ਵੱਜੀ ਆ ਓਏ ਸਿਰ ਤੇ ਵੱਜੀ ਆ ਇੱਕ ਛੋਟੀ ਜੀ ਤੇ ਪੰਜ ਸਾਲ ਦੀ ਕੁੜੀ ਆ ਵਿਚ ਵਿੱਚ ਕੋਈ ਲੇਡੀ ਜੀ ਤੇ ਸੱਟ ਲੱਗੀ ਹਾਂ ਉਹਦੇ ਸਿਰ ਦਾ ਸਿਰ ਪਾੜਿਆ ਉਹਨਾਂ ਨੇ ਉਹ ਤੁੰਕੀ ਬੈਠੀ ਆ ਲੈ

ਇਹ ਲੜਾਈ ਦਾ ਕਾਰਨ ਇਹ ਜੀ ਤੁਹਾਡੇ ਘਰ ਆ ਕੇ ਹਮਲਾ ਕਰਨ ਦਾ ਕਾਰਨ ਕੀ ਹੈ ਤਾਂ ਤੁਹਾਨੂੰ ਪਤਾ ਕੁਝ ਉਹਨਾਂ ਦਾ ਵੀ ਨਾ ਪਤਾ ਨਾ ਕਿ ਦੋਰਾ ਤੇ ਹਾਂ ਜੀ ਪੁਰਾਣਾ ਗਾ ਜੀ ਬਜ਼ਾਰੋ ਗਾਂ ਕੰਨ ਤੇ ਉਹਨਾਂ ਨੇ ਆਤਮ ਇੱਕ ਦਿਨ ਕਮਲ ਆ ਤੇ ਉਹ ਹੋਰ ਕਰ ਤੇ ਤੇਰੀ ਪੁੱਤ ਕੇ ਆਈ ਹਾਂ ਉਹਨਾਂ ਨੂੰ ਪਤਾ ਮੇਰੀ ਵਾਈਫ ਨੂੰ ਪਤਾ ਮਲਾਜਾ ਕਰਾਉਣ ਦੇ ਉੱਥੇ ਉਹਨਾਂ ਨੂੰ ਪਤਾ ਉਹਨਾਂ ਦਾ ਨਾਮ ਹਾਂ ਜੀ ਮੈਂ ਇਸੇ ਜੈਬੀਰ ਸਿੰਘ ਚੌਂਕੀਪੁਰ ਕਾਲ ਸਾਥ ਮੋਦੀ ਅਕਸਰ ਹਾਂ ਜੀ ਇੱਕ ਦਰਖਾਸਤ ਆਈ ਜੀ ਰਿਤੂ ਵਾਈਫ ਆਫ ਅਵਤਾਰ ਸਿੰਘ ਬਲ ਇਹ ਉਹਨਾਂ ਦਾ ਸਭੀ ਲੜਾਈ ਝਗੜਾ ਹੈ ਮੌਕਾ ਹੀ ਵੇਖਿਆ ਹੈ ਜੀ ਠੀਕ ਹੈ ਜੀ ਤੇ ਦਰਖਾਸਤ ਉਹਨਾਂ ਲੈ ਲਈ ਹੈ ਤੇ ਉਹ ਆਪਣਾ ਸੱਟ ਲੱਗੀ ਉਹਨਾਂ ਸਿਰ ਤੇ ਸੱਟ ਲੱਗੀ ਹੈ ਥੋੜੀ ਤੇ ਉਹ ਡਾਕਟਰ ਦੇਤਾ ਜੋ ਰਿਪੋਰਟ ਆਏਗੀ ਉਹਨੂੰ ਅਸੀਂ ਕਾਰਵਾਈ ਕੀਤੀ ਹੈਗੀ ਤੁਹਾਨੂੰ ਦੋਸ਼ੀ ਨਗਰ ਸੱਟ ਤੋਂ ਸੱਟ ਕਾਰਵਾਈ ਕੀਤੀ ਹੈ ਸਰ ਮੈਂ ਕੋਈ ਚਾਰ ਮੋਢੇ ਦੇ ਨਾਮ ਦੱਸਿਆ ਤੇ ਕੋਈ ਨਹੀਂ ਚਾਰ ਮੋਢੇ ਸਾਡੇ ਸੱਟਾਂ ਲੱਗੀਆਂ ਜੀ ਸਭ ਜਿਹੜਾ ਕੋਈ ਆ ਰਿਹਾ ਸਾਨੂੰ ਕੋ ਦੱਸ ਰਿਹਾ ਵੀ ਮੇਰੇ ਸੱਟ ਲੱਗੀ ਆ ਪਾਉਂਦੇ ਹਾਂ ਡਾਕਟਰ ਦੇ ਕੇ ਕਾਰਵਾਈ ਚਲ ਰਹੀ ਸਰ ਮੌਕਾ ਵੇਖਿਆ ਹੈ ਜੀ ਜੀ ਸਰ ਮੈਂ ਮੌਕਾ ਦੇਖਿਆ ਹੈ ਹਾਂ ਸਰ ਕੀ ਕਾਰਵਾਈ ਹੋਏਗਾ ਜੋ ਸਰ ਜੋ ਰਿਜ਼ ਇਹ ਤੁਹਾਨੂੰ ਨਹੀਂ ਦੱਸ ਸਕਦਾ ਸਰ ਉਹ ਘਰ ਦੇਣਾ ਜੀ ਕਹਿਣਾ ਲੇਡੀਸ ਸਾਹਿਬ ਮਡੇ ਮੌਕੇ ਪੜਾਈ ਗਏ ਆ ਨਹੀਂ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਫਿਰ ਪੁਸ਼ਟੀ ਕਰ ਲਈ ਜੀ